ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਪ੍ਰਧਾਨ ਜੀ, ਨਾਂ ਦੱਸੋ ਜੀ।
ਮੇਰਾ ਨਾਮ ਸਤਨਾਮ ਸਿੰਘ, ਪਿੰਡ ਮੋਰਕਰੀਮਾ। ਮੈਂ ਦਸਮੇਸ਼ ਕਿਸਾਨ ਮਜ਼ਦੂਰ ਯੂਨੀਅਨ ਅੱਡਾ ਚੌਕੀਮਾਨ ਦਾ ਪ੍ਰਧਾਨ ਆ ਜੀ ਇੱਥੇ।
ਤੇ ਅੱਜ ਕਿੱਥੇ ਜਾ ਰਹੇ ਆ ਜੀ ਅੱਜ?
ਅੱਜ ਅਸੀਂ ਖਨੌਰੀ ਬਾਰਡਰ ਤੇ ਜਾ ਰਹੇ ਹਾਂ, ਜੋ ਅੱਜ 26 ਦਾ ਪ੍ਰੋਗਰਾਮ ਦਿੱਤਾ ਸਾਡੇ ਮਤਲਬ ਡੱਲੇਵਾਲ ਸਾਹਿਬ ਨੇ। ਉਹਨਾਂ ਨੇ ਮਰਨ ਵਰਤ ਤੇ ਬੈਠਣਾ ਸੀ, ਕਿਉਂਕਿ ਜੋ ਸੈਂਟਰ ਸਰਕਾਰ ਆ ਉਹਨੇ ਜੋ ਪਹਿਲਾਂ ਸਾਡੀਆਂ ਮੰਗਾਂ ਸਾਨੂੰ ਕਹਿ ਕੇ ਮੁੱਕਰ ਗਏ ਤੇ ਅਸੀਂ ਉਹ 'ਤੇ ਪਹਿਰਾ ਦੇਣ ਦੀ ਖਾਤਰ ਅਸੀਂ ਲਗਾਤਾਰ ਸੰਘਰਸ਼ ਸਾਡੇ ਬਾਰਡਰਾਂ ਤੇ ਚੱਲਦਾ ਸੀਗਾ। ਜੋ ਅੱਜ 3 ਵਜੇ ਇੱਕ ਘਟਨਾ ਵਾਪਰੀ, ਪੁਲਿਸ ਨੇ ਚੁੱਪ ਚਪੀਤੇ ਆ ਕੇ ਘੇਰਾ ਪਾ ਕੇ ਡੱਲੇਵਾਲ ਸਾਹਿਬ ਨੂੰ ਚੁੱਕ ਲਿਆ ਤੇ ਸਾਡੇ ਵਿੱਚ ਇਸ ਗੱਲ ਦਾ ਰੋਸ ਆ ਵੀ ਸਾਨੂੰ ਨਾ ਧਰਨਾ ਮੁਜ਼ਾਹਰਾ ਕਰਨ ਦਿੰਦੇ ਆ, ਨਾ ਸਾਡੀ ਗੱਲ ਸੁਣਦੇ ਆ, ਨਾ ਸਾਡੀਆਂ ਮੰਗਾਂ ਮੰਨਦੇ ਆ। ਇਸ ਸੰਬੰਧ ਵਿੱਚ ਅਸੀਂ ਖਨੌਰੀ ਬਾਰਡਰ ਤੇ ਚੱਲੇ ਆ।
ਪ੍ਰਧਾਨ ਜੀ, ਜਿਹੜਾ ਡੱਲੇਵਾਲ ਸਾਹਿਬ ਚੱਕੇ ਆ, ਉਹਦੇ ਵਿੱਚ ਕਹਿੰਦੇ ਪੰਜਾਬੀ ਹਿੰਦੀ ਬੋਲਦੇ ਸੀ ਪੁਲਿਸ ਵਾਲੇ ਉਹ, ਤੇ ਉਹ ਵੀ ਬਾਹਰਲੇ ਹੋਣਗੇ ਕਿ ਉਹ ਕਿਵੇਂ ਚੱਕੇ? ਪੰਜਾਬ ਸਰਕਾਰ ਦੇ ਪੁੱਛਿਆ ਸੀ ਪੰਜਾਬ ਸਰਕਾਰ ਵੀ ਕੀ ਕਹਿੰਦੀ ਆ ਪੰਜਾਬ ਸਰਕਾਰ ਇੱਥੇ?
ਪੰਜਾਬ ਸਰਕਾਰ ਨੇ ਕੀ ਕਹਿਣਾ ਜੀ, ਪਹਿਲਾਂ ਵੀ ਤੁਸੀਂ ਦੇਖਿਆ ਜਦੋਂ ਉਦੋਂ ਸਾਡੇ ਤੇ ਉਹਨਾਂ ਨੇ ਮਤਲਬ ਉਦੋਂ ਫਾਇਰਿੰਗ ਕੀਤੀ ਸੀ ਕਿ ਸਾਡੇ ਅਥਰੂ ਗੋਲੇ ਸਿੱਟੇ ਸੀਗੇ, ਉਦੋਂ ਵੀ ਤਾਂ ਬਾਹਰਲੇ ਉਹਨਾਂ ਦੇ ਬੀਜੇਪੀ ਦੇ ਮੁੰਡੇ ਵੀ ਸੀਗੇ ਤੇ ਪੰਜਾਬ ਪੁਲਿਸ ਵੀ ਦੇ ਨਾਲ ਹਰਿਆਣਾ ਪੁਲਿਸ ਵੀ ਰਲੀ ਹੋਈ ਸੀ। ਤਾਂ ਇਹ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਜੀ ਉਹ ਅੱਜ, ਜਿਹੜਾ ਤੁਸੀਂ ਡੱਲੇਵਾਲ ਦਾ ਮਤਲਬ ਬਾਹਰਲੀ ਪੁਲਿਸ ਨੇ ਆ ਕੇ ਚੱਕ ਲੈਣਾ, ਤੇ ਇਹਦੇ ਵਿੱਚ ਸਾਡੇ ਜਿਹੜੀ ਪੰਜਾਬ ਸਰਕਾਰ ਆ ਇਹ ਮੁੱਖ ਦੋਸ਼ੀ ਅਸੀਂ ਇਹਨੂੰ ਮੰਨਦੇ ਹਾਂ ਜੀ।
ਤੇ ਪ੍ਰਧਾਨ ਜੀ, ਜਿੱਥੇ ਕਿੰਨੇ ਸ਼ਹੀਦ ਮੁੰਡੇ ਹੋਏ ਆ ਉੱਥੇ ਉਹਨਾਂ ਦੇ ਇੱਕ ਪਰਿਵਾਰ ਨੂੰ ਕੋਈ ਨੌਕਰੀ ਮਿਲੀ?
ਇਹੀ ਤਾਂ ਰੌਲਾ ਜੀ, ਅਸੀਂ ਇਸੇ ਗੱਲ ਨੂੰ ਹੀ ਪਿੱਟਦੇ ਹਾਂ ਵੀ ਜਿੰਨੇ ਸਾਡੇ ਕਿਸਾਨ ਮਜ਼ਦੂਰ ਭਰਾ ਸ਼ਹੀਦ ਹੋਇਆ ਉਹਨਾਂ ਨੂੰ ਜਿਹੜਾ ਬਣਦਾ ਹੱਕ ਸੀ ਨਹੀਂ ਦਿੱਤਾ ਗਿਆ ਸਰਕਾਰ ਨੇ। ਇਹ ਸਾਡੀਆਂ ਮੁੱਖ ਮੰਗਾਂ ਦੇ ਵਿੱਚ ਇੱਕ ਲਹਿਦਾ ਮੰਗ ਰੱਖੀ ਹੋਈ ਆ ਵੀ ਜਿਨ੍ਹਾਂ ਨੇ ਇਸ ਧਰਤੀ ਨੂੰ ਬਚਾਉਣ ਦੀ ਖਾਤਰ, ਇਸ ਜ਼ਮੀਨ ਨੂੰ ਬਚਾਉਣ ਦੀ ਖਾਤਰ, ਇਸ ਖੇਤੀ ਨੂੰ ਬਚਾਉਣ ਦੀ ਖਾਤਰ ਆਪਣੀ ਜਾਨ ਕੁਰਬਾਨ ਕਰਤੀ ਤੇ ਆਪਦਾ ਪਰਿਵਾਰ ਜਿਹੜਾ ਸੀਗਾ ਉਹ ਮਤਲਬ ਛੱਡ ਕੇ ਉਹ ਮਤਲਬ ਸ਼ਹੀਦੀ ਦੇ ਰਾਹ ਤੁਰ ਪਏ ਤੇ ਉਹਨਾਂ ਨੂੰ ਸਰਕਾਰ ਨੇ ਬਣਦਾ ਹੱਕ ਨਹੀਂ ਦਿੱਤਾ। ਜਿਵੇਂ ਅਸੀਂ ਦੇਖਦੇ ਹੁੰਦੇ ਹਾਂ, ਜਿਵੇਂ ਕਿਸਾਨ ਤੇ ਜਵਾਨ ਇਹ ਮਤਲਬ ਇੱਕ ਰੀੜ੍ਹ ਦੀ ਹੱਡੀ ਆ, ਜਿਹੜੇ ਸਾਡੇ ਮਤਲਬ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਅੱਜ ਸਾਡੇ ਨਾ ਸਾਡਾ ਫੌਜੀ ਸੇਫ ਆ, ਨਾ ਸਾਡਾ ਕਿਸਾਨ ਸੇਫ ਆ। ਜਵਾਨ ਤੇ ਕਿਸਾਨ ਦੋਨੇ ਹੀ ਸਾਡੇ ਮੁਸੀਬਤ ਦੇ ਵਿੱਚ ਨੇ। ਇਸ ਕਰਕੇ ਅਸੀਂ ਧਰਨੇ ਮੁਜ਼ਾਹਰੇ ਕਰ ਰਹੇ ਹਾਂ। ਸੋ ਅੱਜ ਅਸੀਂ ਇਸ ਪੱਖ ਤੋਂ ਹੀ ਅਸੀਂ ਬਾਰਡਰ ਤੇ ਚੱਲੇ ਸੀ, ਖਨੌਰੀ ਬਾਰਡਰ ਤੇ।
ਕੋਈ ਪ੍ਰਧਾਨ ਜੀ, ਕੋਈ ਮੰਗ ਮੰਗੀ ਇਹਨਾਂ ਨੇ ਜਿਹੜੀ ਐਮਐਸਪੀ ਕੇ ਫਸਲ ਦੇ ਦਿੰਦੇ ਸੀ, ਕੋਈ ਦਿੱਤੀ ਆ?
ਤੁਸੀਂ ਜੀ ਦੇਖਿਆ ਮੰਡੀਆਂ ਦਾ ਹਾਲ, ਜੇ ਮੰਗਾਂ ਮਤਲਬ ਲਾਗੂ ਕਰਨ ਵਾਲੇ ਹੁੰਦੇ ਸਾਡੇ ਅੱਜ ਕਿਸਾਨ ਦਾ ਇਹ ਹਾਲ ਨਾ ਹੁੰਦਾ। ਹਜੇ ਉਧਰੋਂ ਬਿਜਾਈ ਚੱਲਦੀ ਆ, ਸਾਡੇ ਝੋਨੇ ਮੰਡੀਆਂ 'ਚ ਰੁਲਦੇ ਆ ਤੇ ਜਿਹੜਾ ਮਜ਼ਦੂਰ ਦਾ ਹਾਲ ਆ ਉਹ ਵੀ ਤੁਸੀਂ ਮੰਡੀਆਂ 'ਚ ਦੇਖਦੇ ਹੋ ਵੀ ਜਿਹੜਾ ਉਹਨਾਂ ਨੇ ਮਤਲਬ ਭਰਵਾਈ ਕਰਾਈ ਆ ਉਹ ਵੀ ਬੋਰੀਆਂ ਉੱਥੇ ਹੀ ਰੁਲਦੀਆਂ ਫਿਰਦੀਆਂ ਨੇ। ਉਹ ਮਜ਼ਦੂਰਾਂ ਦੇ ਸਿਰ ਤੇ ਬਹੁਤ ਵੱਡਾ ਬੋਝ ਬਣਿਆ ਹੋਇਆ। ਸੋ ਲੁੱਟ ਮੱਚੀ ਹੋਈ ਆ ਹਰ ਪੱਖ ਤੋਂ ਜੀ। ਤਾਂ ਇਸ ਕਰਕੇ ਸਾਰੇ ਕਿਸਾਨ ਮਜ਼ਦੂਰ ਤੇ ਸਾਰੇ ਲੋਕਾਂ ਦੇ ਵਿੱਚ ਹੀ ਇਸ ਗੱਲ ਦਾ ਰੋਸ ਆ ਜੀ।